ਲਗਾਤਾਰ ਸ਼ੁਰੂ ਕਰ ਰਹੇ ਹੈਗੇ ਆ। ਬੋਰੀਆਂ ਵਿਛਾਈਆਂ ਜਾ ਰਹੀਆਂ, ਬੋਰੀਆਂ ਨੂੰ ਗਿੱਲੇ ਕੀਤਾ ਜਾਣਾ ਹੈਗਾ। ਆਪਣੇ ਆਪਣੇ ਤਰੀਕੇ ਦੇ ਨਾਲ ਕਿਸਾਨ ਤਿਆਰੀ ਕਰ ਰਹੇ ਹੈਗੇ ਆ। ਤਾਂ ਹੁਣ ਤੁਸੀਂ ਭਾਜੀ ਚੱਕਿਆ ਹੈਗਾ, ਕਿਉਂ ਇਹ ਕਿਉਂ ਚੱਕ ਲਿਆ?
ਭਾਜੀ, ਤੁਹਾਨੂੰ ਪਤਾ ਚੱਕਣਾ ਪੈਣਾ ਹੈ, ਆਪਣਾ ਕਿਸਾਨੀ ਦਾ ਸੰਦ ਹੈ, ਇਹਦੇ ਨਾਲ ਹੀ ਸਾਡਾ ਹੱਲ ਹੈ।
ਕਰੋਗੇ ਕੀ ਇਹਦੇ ਨਾਲ?
ਇਹਦੇ ਨਾਲ ਕੀ ਕਰਾਂਗੇ? ਜੋ ਮੋਦੀ ਸਾਡੇ ਨਾਲ ਕਰ ਰਿਹਾ ਸੀ, ਉਹਦੇ ਨਾਲ ਕਰਾਂਗੇ। ਉਲਟਾ ਜਵਾਬ ਤਾਂ ਦੇਣਾ ਹੀ ਪੈਣਾ ਸਾਨੂੰ ਵੀ, ਕਿ ਨਹੀਂ ਦੇਣਾ ਪੈਣਾ? ਸਾਡਾ ਹੱਕ ਨਹੀਂ?
ਅੱਤਵਾਦੀ ਦੱਸਦੇ ਨੇ, ਅਸੀਂ ਅੱਤਵਾਦੀ ਨਹੀਂ ਹੈ, ਪਰ ਸਰਕਾਰ
ਵੀਰਾ ਆਪਦਾ ਕੰਮ ਕਰਨ ਵਾਲਾ ਸਮਾਨ ਲੈ ਕੇ ਆਏ ਵੇ ਨਾਲ। ਉਹਨਾਂ ਕੋਲ ਰਾਫਲਾਂ ਨੇ, ਸਾਡੇ ਕੋਲ ਇਹ ਆ। ਇਹ ਸਾਡਾ ਤਾਂ ਆਪਣਾ ਕੰਮ ਹੈ, ਇਹ ਜੋ ਹੈਗਾ ਸਮਾਨ।
ਇਹਦੇ ਨਾਲ ਕਰੋਗੇ ਕੀ?
ਕਰਾਂਗੇ ਕੀ, ਜੋ ਅੱਗੇ ਵਾਰ ਕਰਾਂਗੇ, ਉਲਟ ਵਾਰ ਜਵਾਬ ਤਾਂ ਦੇਣਾ ਪੈਣਾ ਸਾਨੂੰ।
ਜਵਾਬ ਦੋਗੇ, ਵਾਰ ਕਰੋਗੇ?
ਉਹ ਕਰਾਂਗੇ।
ਜੇ ਤੁਹਾਡੇ ਕੋਲ ਤੁਹਾਡਾ ਘਰ ਹੀ ਨਾ ਰਿਹਾ, ਤੁਸੀਂ ਕੀ ਕਰੋਗੇ? ਸਾਡੇ ਕੋਲ ਸਾਡੀ ਜ਼ਮੀਨ ਹੀ ਨਾ ਰਹੀ, ਅਸੀਂ ਕੀ ਕਰਾਂਗੇ? ਸਾਡਾ ਜੋ ਵੀ ਸਿਸਟਮ ਹੈ, ਸਾਰਾ ਫਸਲ ਤੋਂ ਚੱਲਦਾ ਹੈ। ਅਸੀਂ ਬੱਚਿਆਂ ਦੀ ਪਰਵਰਿਸ਼ ਕਰਨੇ ਆ, ਸਾਰੀ ਜੋ ਵੀ ਕਰਨੇ ਆ, ਸਾਡਾ ਬੱਚਿਆਂ ਦੇ ਇਸ ਜ਼ਮੀਨ ਤੋਂ ਹੀ ਚੱਲਦਾ ਹੈ। ਸਾਡੇ ਖੇਤੀ ਹੀ ਸਾਡਾ ਧਰਮ ਹੈ, ਸਭ ਤੋਂ ਵੱਡਾ ਧਰਮ ਸਾਡਾ ਖੇਤੀ ਹੈ, ਕਿਸਾਨੀ ਹੈ। ਸਾਡੇ ਪਿਓ ਦਾਦਿਆਂ ਨੇ ਸਾਨੂੰ ਇਸ ਖੇਤੀ ਤੋਂ ਹੀ ਪਾਲਿਆ ਨਾ।
ਅਸੀਂ ਆਪਣੇ ਹੱਕ ਤਾਂ ਲੈਣੇ ਆ ਵੀਰਾ।
ਆ ਬੋਰੀਆਂ ਵਿਛਾਈਆਂ ਜਾ ਰਹੀਆਂ, ਬੋਰੀਆਂ ਨੂੰ ਗਿੱਲਾ ਕੀਤਾ ਜਾ ਰਿਹਾ। ਅੱਥਰੂ ਗੈਸ ਦੇ ਕੋਈ ਗੋਲੇ ਆਉਂਦੇ ਹੈਗੇ ਆ ਤਾਂ ਉਹਨਾਂ ਨੂੰ ਨਸ਼ਟ ਕਰਨ ਵਾਸਤੇ। ਤੁਸੀਂ ਤਸਵੀਰਾਂ ਦੇਖੋ, ਇਹ ਤਸਵੀਰਾਂ ਦੇਖੋ, ਇਹ ਤਸਵੀਰਾਂ ਬੜੀਆਂ ਇੰਪੋਰਟੈਂਟ ਹੈ। ਇਹ ਸਵੇਰ ਦੀਆਂ ਤਸਵੀਰਾਂ ਹੈਗੀਆਂ। ਤਿਆਰੀ ਪੂਰੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈਗੀ। ਟਰੈਕਟਰ ਵੀ ਖੜੇ ਕੇ ਦਿਖਾਣਾ, ਉਸ ਤੋਂ ਬਾਅਦ ਬੈਰੀਕੇਟਿੰਗ ਮੈਂ ਦੂਸਰੇ ਪਾਸੇ ਦਿਖਾਣਾ ਕਿਸ ਤਰ੍ਹਾਂ ਦੀ ਉਧਰ ਬੈਰੀਕੇਟਿੰਗ ਚੱਲ ਰਹੀ ਹੈਗੀ ਹੈ। ਉੱਥੇ ਪੁਖਤਾ ਪ੍ਰਬੰਧ ਹੈਗੇ ਹੈ, ਬੈਰੀਕੇਟਿੰਗ ਪੂਰੀ ਲਾ ਦਿੱਤੀ ਹੈ। ਕਰੇਨਾ ਉਧਰ ਵੀ ਖੜੀ ਹੈ, ਕਰੇਨਾ ਇੱਧਰ ਵੀ ਖੜੀ ਹੈ ਤੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈਗਾ। ਗੱਲਬਾਤ ਟੁੱਟ ਚੁੱਕੀ ਹੈਗੀ ਹੈ। ਪ੍ਰਸ਼ਾਸਨ ਦੇ ਨਾਲ ਜਿਹੜੀ ਪਹਿਲਾਂ ਗੱਲਬਾਤ ਹੋਈ ਸੀ, ਉਹ ਹੁਣ ਟੁੱਟ ਚੁੱਕੀ ਹੈਗੀ ਹੈ। ਆਹ ਟਰਾਲੀਆਂ ਭਰੀਆਂ ਹੋਈਆਂ, ਟਰਾਲੀਆਂ ਦੇ ਵਿੱਚ ਗੱਟੇ ਮਿੱਟੀ ਦੇ ਭਰੇ ਹੋਏ ਆ ਤੇ ਇਹ ਤਸਵੀਰਾਂ ਸਾਫ਼ ਤੌਰ ਤੇ ਦਿਖਾਉਂਦੀ ਹੈ ਕਿ ਕਿਸ ਤਰ੍ਹਾਂ ਦੀ ਤਿਆਰੀ ਇਹ ਕਿਸਾਨਾਂ ਨੇ ਕਰ ਰੱਖੀ ਹੈਗੀ ਆ। ਗੱਟੇ ਮਿੱਟੀ ਦੇ ਭਰੇ ਹੋਏ ਆ ਕਿਉਂਕਿ ਉਧਰ ਜਾਣਾ ਹੈਗਾ, ਕਿਵੇਂ ਵੀ ਕਿਸੇ ਵੀ ਹਾਲਾਤਾਂ ਦੇ ਵਿੱਚ ਕੂਚ ਕਰਨਾ ਹੈਗਾ। ਉਧਰ ਵੀ ਕਰੇਨਾਂ ਲਗਾਤਾਰ ਚੱਲ ਰਹੀ ਹੈਗੀ। ਉਹ ਮਸ਼ੀਨਾਂ ਦੇਖੋ ਤੁਸੀਂ ਚੱਲਦੀਆਂ ਹੋਈਆਂ, ਪ੍ਰੋਕਲੇਨ ਮਸ਼ੀਨਾਂ, ਜੇਸੀਬੀ ਮਸ਼ੀਨਾਂ ਲਗਾਤਾਰ ਚੱਲ ਰਹੀਆਂ ਹੈਗੀਆਂ। ਮਤਲਬ ਕਿ ਪ੍ਰਸ਼ਾਸਨ ਨੇ ਵੀ ਆਪਣੀ ਪੂਰੀ ਤਿਆਰੀ ਤੇ ਵੱਡੀ ਸੰਖਿਆ ਦੇ ਵਿੱਚ ਲਗਾਤਾਰ ਬਲ ਉਧਰ ਵਧਾਇਆ, ਲਗਾਤਾਰ ਬਲ ਜਿਹੜਾ ਉਧਰ ਵਧਿਆ ਹੈਗਾ। ਕਿਸਾਨਾਂ ਵਾਲੇ ਪਾਸੇ ਤੁਹਾਨੂੰ ਤਿਆਰੀ ਦਿਖਾਈ, ਹੁਣ ਉਧਰ ਦੇ ਬਲ ਦੀ ਤਿਆਰੀ ਮੈਂ ਤੁਹਾਨੂੰ ਦਿਖਾ ਰਿਹਾ, ਕਿਉਂਕਿ ਇਹ ਬੜੀ ਅਹਿਮ ਹੋ ਜਾਂਦੀ। ਜੇਕਰ ਟਕਰਾਅ ਦੀ ਸਥਿਤੀ ਬਣਦੀ ਤਾਂ ਉਸ ਤੋਂ ਬਾਅਦ ਕੀ ਹਾਲਾਤ ਹੋ ਸਕਦੇ ਆ, ਕਿਉਂਕਿ ਉਧਰ ਪ੍ਰਸ਼ਾਸਨ ਨੇ ਆਪਣੀ ਪੂਰੀ ਤਿਆਰੀ ਕੀਤੀ ਹੋਈ ਹੈ। ਇਹ ਬੜੀ ਅਹਿਮ ਤਸਵੀਰ ਹੈ। ਗੱਲਬਾਤ ਟੁੱਟ ਚੁੱਕੀ ਹੈ, ਗੱਲਬਾਤ ਕਹਿੰਦੇ ਨਹੀਂ ਹੋ ਰਹੀ। ਜੇਕਰ ਗੱਲਬਾਤ ਹੁੰਦੀ ਹੁੰਦੀ ਤਾਂ ਸ਼ਾਇਦ ਤੁਹਾਨੂੰ ਉਧਰ ਨਾ ਜਾਣਾ ਪੈਂਦਾ। ਪ੍ਰਸ਼ਾਸਨ ਲਗਾਤਾਰ ਆਪਣੇ ਪੱਧਰ ਉੱਪਰ ਇੰਤਜ਼ਾਮ ਕਰ ਰਿਹਾ ਹੈ, ਲਗਾਤਾਰ ਜੇਸੀਬੀ ਮਸ਼ੀਨਾਂ, ਪ੍ਰੋਕਲੇਨ ਮਸ਼ੀਨਾਂ ਚਲਾ ਰਿਹਾ ਹੈਗਾ ਕਿ ਕਿਸੇ ਵੀ ਹਾਲਾਤ ਦੇ ਵਿੱਚ ਕਿਸਾਨਾਂ ਨੂੰ ਇੱਥੋਂ ਟੱਪਣ ਨਹੀਂ ਦੇਣਾ। ਤੇ ਇੱਧਰ ਕਿਸਾਨ ਵੀ ਆਪਣੀ ਜੇਸੀਬੀ ਮਸ਼ੀਨਾਂ ਨਾਲ, ਪ੍ਰੋਕਲੇਨ ਮਸ਼ੀਨਾਂ ਦੇ ਨਾਲ ਤਿਆਰੀ ਕਰ ਰਹੇ ਹੈਗੇ, ਹਰ ਹਾਲਾਤਾਂ ਦੇ ਵਿੱਚ ਉਧਰੋਂ ਟੱਪਣਾ ਹੈਗਾ। ਪੁਲਿਸ ਬਲ ਦੇਖੋ ਤੁਸੀਂ ਕਿਸ ਤਰ੍ਹਾਂ ਤੈਨਾਤ ਕੀਤਾ ਹੈ। ਤਸਵੀਰਾਂ ਦੇ ਵਿੱਚ ਪੈਰਾਮਿਲਟਰੀ ਫੋਰਸਸ ਹੀ ਫੋਰਸਸ ਨਜ਼ਰ ਆ ਰਹੀਆਂ।
ਪੂਰੀਆਂ ਤਿਆਰੀਆਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਨੇ ਕੀਤੀਆਂ ਹੋਈਆਂ, Haryana ਪੁਲਿਸ ਨੇ ਕੀਤੀਆਂ ਹੋਈਆਂ। ਜੇਸੀਬੀ ਮਸ਼ੀਨਾਂ ਦੇ ਨਾਲ ਰਸਤੇ ਬਿਲਕੁਲ ਬਲੌਕ ਕਰ ਦਿੱਤੇ ਗਏ ਹੈਗੇ ਆ। ਲਗਾਤਾਰ ਮਸ਼ੀਨਾਂ ਚਲਾਈਆਂ ਜਾ ਰਹੀਆਂ, ਪ੍ਰੋਕਲੇਨ ਮਸ਼ੀਨਾਂ ਤੇ ਜੇਸੀਬੀ ਮਸ਼ੀਨਾਂ ਚਲਾਈਆਂ ਜਾ ਰਹੀਆਂ ਹੈਗੀਆਂ। ਕਿਸੇ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਹੈਗੀ। ਤੁਸੀਂ ਜਦੋਂ ਇਹਨੂੰ ਜ਼ੂਮ ਕਰਕੇ ਦੇਖੋਗੇ ਤਾਂ ਤੁਹਾਨੂੰ ਇੱਕ ਖੌਫਨਾਕ ਤਸਵੀਰ ਨਜ਼ਰ ਆਊਗੀ। ਜਿਹੜੀ ਜੇਸੀਬੀ ਚੱਲ ਰਹੀ ਹੈਗੀ ਹੈ, ਇਹ ਆਪਣੇ ਆਪ ਦੇ ਵਿੱਚ ਕੁਝ ਬਿਆਨ ਕਰਦੀ ਹੈਗੀ ਹੈ ਕਿ ਕਿਸ ਤਰ੍ਹਾਂ ਦੀ ਤਿਆਰੀ ਪ੍ਰਸ਼ਾਸਨ ਨੇ ਕੀਤੀ ਹੋਈ ਹੈ। ਹਾਲਾਂਕਿ ਜੇਸੀਬੀ ਮਸ਼ੀਨਾਂ ਤੇ ਪ੍ਰੋਕਲੇਨ ਮਸ਼ੀਨਾਂ ਕਿਸਾਨਾਂ ਕੋਲ ਬੇਸ਼ੱਕ ਹੈਗੀਆਂ, ਪਰ ਇੱਧਰ ਜਿਹੜੀਆਂ ਮਸ਼ੀਨਾਂ ਹੈਗੀਆਂ ਉਹ ਆਪਣੇ ਆਪ ਦੇ ਵਿੱਚ ਪ੍ਰਸ਼ਾਸਨ ਦਾ ਤੰਤਰ, ਪ੍ਰਸ਼ਾਸਨ ਦਾ ਜ਼ੋਰ ਦਿਖਾਉਂਦੀ ਹੈ ਕਿ ਕਿੰਨਾ ਜ਼ੋਰ ਪ੍ਰਸ਼ਾਸਨ ਦੇ ਕੋਲ ਹੈਗਾ ਇਸ ਵਕਤ। ਤੇ ਕਿਸਾਨਾਂ ਨੂੰ ਹਰ ਹੀਲੇ, ਹਰ ਸਿੱਟੇ ਰੋਕਿਆ ਜਾਣਾ ਹੈਗਾ, ਇਸ ਜਗ੍ਹਾ ਤੋਂ ਅੱਗੇ ਨਹੀਂ ਕੂਚ ਕੀਤਾ ਦਿੱਤਾ ਜਾਣਾ। ਸਭ ਤੋਂ ਖਤਰਨਾਕ ਸਥਿਤੀ ਇੱਥੇ ਇਹ ਹੈ ਕਿ ਉੱਥੇ ਪੁਲ ਹੈਗਾ, ਨਦੀ ਦੇ ਉੱਪਰ ਪੁਲ ਬਣਿਆ ਹੋਇਆ। ਇਹ ਪੁਲ ਨੂੰ ਪਾਰ ਕਰਨਾ, ਕਿਉਂਕਿ ਜੇਕਰ ਇਸ ਸਥਿਤੀ ਉੱਪਰ ਟਕਰਾਅ ਹੁੰਦਾ ਤਾਂ ਵੱਡੀਆਂ ਕੈਜੂਅਲਟੀਆਂ ਹੋ ਸਕਦੀ ਹੈ, ਕਿਉਂਕਿ ਪੁਲ ਬਣਿਆ ਹੋਇਆ, ਪੁਲ ਤੋਂ ਜਿਹੜੇ ਕਿਸਾਨ ਹੈ ਥੱਲੇ ਡਿੱਗ ਸਕਦੇ ਆ, ਪੁਲਿਸ ਕਰਮੀ ਹੈ ਥੱਲੇ ਡਿੱਗ ਸਕਦੇ ਆ। ਵੱਡੀਆਂ ਕੈਜੂਅਲਟੀਆਂ ਦੇ ਆਪਾਂ ਕੀ ਕੀ ਸੰਭਾਵਨਾ ਇਸ ਜਗ੍ਹਾ ਤੇ ਹੈਗੀ। ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਕਿ ਇਸ ਟਕਰਾਅ ਨੂੰ ਰੋਕਿਆ ਜਾ ਸਕੇ, ਪਰ ਕਿਸਾਨ ਕਹਿ ਰਹੇ ਆ ਕਿ ਅਸੀਂ ਸ਼ਾਂਤਮਈ ਅੱਗੇ ਦਿੱਲੀ ਜਾਣਾ ਹੈਗਾ, ਅਸੀਂ ਸ਼ਾਂਤਮਈ ਜਾਣਾ। ਤਾਂ ਪੁਲਿਸ ਪ੍ਰਸ਼ਾਸਨ ਕਹਿੰਦਾ ਅਸੀਂ ਤੁਹਾਨੂੰ ਨਹੀਂ ਜਾਣ ਦੇਣਾ, ਤੁਸੀਂ ਇੱਥੇ ਹੀ ਰੁਕ ਜਾਓ। ਉਧਰੋਂ ਲਗਾਤਾਰ ਕੇਂਦਰੀ ਮੰਤਰੀ ਕਹਿ ਰਹੇ ਕਿ ਸ਼ਾਂਤ ਰਹੋ ਤੁਸੀਂ, ਅਸੀਂ ਗੱਲਬਾਤ ਦੇ ਨਾਲ ਰਸਤਾ ਕੱਢਾਂਗੇ, ਗੱਲਬਾਤ ਕਰਾਂਗੇ। ਪਰ ਕਿਸਾਨ ਕਹਿ ਰਹੇ ਗੱਲਬਾਤ ਦੇ ਵਿੱਚ ਕੋਈ ਅਜਿਹਾ ਤੱਤ ਹੀ ਸਾਨੂੰ ਨਹੀਂ ਲੱਗਿਆ, ਹੁਣ ਇਸ ਕਰਕੇ ਅਸੀਂ ਦਿੱਲੀ ਕੂਚ ਕਰਨਾ ਹੈ। ਜੇਕਰ ਇਸ ਜਗ੍ਹਾ ਦੇ ਉੱਪਰ ਦਿੱਲੀ ਕੂਚ ਹੁੰਦੀ ਹੈ, ਇਸ ਸੰਭਾਵਨਾ ਦੇ ਜੇਕਰ ਦਿੱਲੀ ਕੂਚ ਹੁੰਦੀ ਹੈ, ਤਾਂ ਤੁਸੀਂ ਹਾਲਾਤ ਦੇਖੋ ਕਿਹੋ ਜਿਹੇ ਬਣਨਗੇ। ਸਰਵਣ ਪੰਧੇਰ, ਜਗਜੀਤ ਸਿੰਘ ਡੱਲੇਵਾਲ ਜੋ ਵੱਡੇ ਕਿਸਾਨ ਲੀਡਰ ਹੈਗੇ, ਜੋ ਇਸ ਫੋਰਮ ਨੂੰ ਲੀਡ ਕਰ ਰਹੇ ਹੈ, ਕਿਸਾਨ ਮਜ਼ਦੂਰ ਮੋਰਚਾ ਨੂੰ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੂੰ, ਦੋਨੋਂ ਫੋਰਮਾਂ ਦਾ ਮਿਲ ਕੇ ਪ੍ਰਦਰਸ਼ਨ ਹੈਗਾ ਤੇ ਲਗਾਤਾਰ ਇੱਥੋਂ ਅਨਾਉਂਸਮੈਂਟ ਹੋ ਰਹੀ ਹੈ। ਲਗਾਤਾਰ ਉਹਨਾਂ ਨੇ ਸਵੇਰੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਕਿ ਅਸੀਂ ਦਿੱਲੀ ਕੂਚ ਹਰ ਹਾਲਤ ਦੇ ਵਿੱਚ ਹੁਣ ਕਰਾਂਗੇ। ਤੇ ਕਿਸਾਨ ਆਗੂ ਕਹਿੰਦੇ ਅਸੀਂ ਮੂਹਰੇ ਹੋ ਕੇ ਲੜਾਂਗੇ, ਮੂਹਰੇ ਹੋ ਕੇ ਸਭ ਤੋਂ ਅੱਗੇ ਖੜਾਂਗੇ, ਅਸੀਂ ਕਿਸੇ ਦੇ ਪੁੱਤ ਨਹੀਂ ਮਰਵਾਉਣੇ, ਅਸੀਂ ਨਹੀਂ ਚਾਹੁੰਦੇ ਕਿਸੇ ਦਾ ਕੋਈ ਨੁਕਸਾਨ ਹੋਵੇ, ਇਸ ਕਰਕੇ ਅਸੀਂ ਸਭ ਤੋਂ ਅੱਗੇ ਹੋ ਕੇ ਜਾਵਾਂਗੇ। ਪਰ ਹੁਣ ਜਿਸ ਹਿਸਾਬ ਦੇ ਨਾਲ ਪ੍ਰਸ਼ਾਸਨ ਦੀਆਂ ਤਿਆਰੀਆਂ, ਜਿਸ ਹਿਸਾਬ ਦੇ ਨਾਲ ਪ੍ਰਸ਼ਾਸਨ ਨੇ ਤਿਆਰੀਆਂ ਕੀਤੀਆਂ ਹੋਈਆਂ, ਤਾਂ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਪ੍ਰਸ਼ਾਸਨ ਵੀ ਢਿੱਲ ਨਹੀਂ ਛੱਡੂਗਾ, ਪ੍ਰਸ਼ਾਸਨ ਵੀ ਕਿਸੇ ਕਿਸਮ ਦਾ ਕੋਈ ਕੱਚ ਪਿੱਚ ਵਿੱਚ ਨਹੀਂ ਛੱਡੂਗਾ, ਪ੍ਰਸ਼ਾਸਨ ਵੀ ਹਰ ਹੀਲਾ ਹਰ ਵਸੀਲਾ ਕਿਸਾਨਾਂ ਨੂੰ ਰੋਕੇਗਾ। ਹੁਣ ਅਜਿਹੀ ਸਥਿਤੀ ਦੇ ਵਿੱਚ 1 ਘੰਟੇ ਦਾ ਲਗਭਗ ਸਮਾਂ ਰਹਿ ਗਿਆ ਹੈਗਾ, ਕਿਸਾਨਾਂ ਨੇ ਦਿੱਲੀ ਕੂਚ ਕਰਨਾ, 10 ਵੱਜ ਗਏ ਲਗਭਗ। ਹੁਣ ਸਵਾਲ ਇੱਥੇ ਇਹ ਹੈ ਕਿ ਜੇਕਰ ਇੱਥੇ ਟਕਰਾਅ ਹੁੰਦਾ, ਇਸ ਪੁਲ ਦੇ ਉੱਪਰ ਟਕਰਾਅ ਹੁੰਦਾ, ਤਾਂ ਸਥਿਤੀ ਕੀ ਹੋਊਗੀ? ਸਵਾਲ ਇਹ ਹੈ ਕਿ ਇਸ ਸਥਿਤੀ ਨੂੰ ਰੋਕਿਆ ਨਹੀਂ ਜਾ ਸਕਦਾ, ਹਾਲੇ ਵੀ ਸਮਾਂ ਹੈ।